ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਹੰਸਾਲੀ ਖੇੜਾ ਦਾ ਨਤੀਜਾ ਰਿਹਾ 100%।
ਗੁਰੂ ਹਰਗੋਬਿੰਦ ਸਾਹਿਬ ਖਾਲਸਾ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਹੰਸਾਲੀ ਖੇੜਾ, ਜੋ ਕਿ ਸੰਤ ਬਾਬਾ ਅਜੀਤ ਸਿੰਘ ਜੀ ਦੀ ਪ੍ਰੇਰਨਾ ਤੇ ਯਤਨਾਂ ਸਦਕਾ ਸ਼ੁਰੂ ਹੋਇਆ ਸੀ 1994 ਦੇ ਵਿੱਚ। ਸੰਤ ਬਾਬਾ ਪਰਮਜੀਤ ਸਿੰਘ ਜੀ ਦੇ ਉਪਰਾਲੇ ਸਦਕਾ ਅੱਜ ਤੇ ਅਧਿਆਪਕਾਂ ਦੀ ਮਿਹਨਤ ਸਦਕਾ ਅੱਜ ਜਿਹੜਾ ਹੈ ਰਿਜ਼ਲਟ ਜਿਹੜਾ ਹੈ ਬੋਲਿਆ ਗਿਆ ਹੈ, ਦੱਸਿਆ ਗਿਆ ਬੱਚਿਆਂ ਨੂੰ ਰਿਜ਼ਲਟ। ਉਹਦੇ ਵਿੱਚ ਬੱਚਿਆਂ ਨੇ ਵੱਖ-ਵੱਖ ਸਥਾਨ ਜਿਹੜੇ ਹਨ ਹਾਸਲ ਕੀਤੇ ਹਨ ਅਤੇ ਬੱਚਿਆਂ ਨੇ ਧਾਰਮਿਕ ਪ੍ਰੀਖਿਆ ਦੇ ਵਿੱਚ ਵੀ ਉੱਚ ਯੋਗ ਜਿਹੜੇ ਨੇ ਸਥਾਨ ਪ੍ਰਾਪਤ ਕੀਤੇ ਨੇ। ਇਸ ਦੇ ਨਾਲ ਹੀ NSS ਦੇ ਵਿੱਚ, ਜਿਹੜੀਆਂ NSS ਦੀਆਂ ਗਤੀਵਿਧੀਆਂ ਦੇ ਵਿੱਚ ਵੀ ਹਿੱਸਾ ਲਿਆ, ਉਹਦੇ ਵਿੱਚ ਵੀ ਬੱਚਿਆਂ ਨੂੰ ਇਨਾਮ ਦਿੱਤੇ ਗਏ ਆ। ਇਸ ਤੋਂ ਇਲਾਵਾ ਅਟੈਂਡੈਂਸ ਜਾਂ ਹੋਰ ਜਿੰਨੇ ਵੀ ਵਧੀਆ ਪਰਫੋਰਮੈਂਸ ਵਾਲੇ ਬੱਚੇ ਸੀਗੇ, ਉਹ ਬੱਚਿਆਂ ਨੂੰ ਇਨਾਮ ਜਿਹੜੇ ਹਨ ਦਿੱਤੇ ਗਏ ਹਨ। ਇਹ ਸੰਸਥਾ ਜਿਹੜੀ ਹੈ ਖੇਡਾਂ ਦੇ ਖੇਤਰ ਦੇ ਵਿੱਚ, NSS ਦੇ ਖੇਤਰ ਦੇ ਵਿੱਚ, ਹੋਰ ਸੱਭਿਆਚਾਰਕ ਗਤੀਵਿਧੀਆਂ ਦੇ ਵਿੱਚ ਜਿਹੜੀ ਹੈ ਪਾਰਟੀਸਪੇਟ ਕਰਦੀ ਰਹਿੰਦੀ ਹੈ, ਬੱਚਿਆਂ ਦੀ ਪਾਰਟੀਸਪੇਸ਼ਨ ਕਰਵਾਉਂਦੀ ਰਹਿੰਦੀ ਹੈ ਅਤੇ ਬੱਚੇ ਵੱਖ-ਵੱਖ ਪੁਜ਼ੀਸ਼ਨਾਂ ਜਿਹੜੀਆਂ ਹਨ ਵੱਖ-ਵੱਖ ਸਥਾਨਾਂ ਤੋਂ ਜਿਹੜੇ ਵੀ ਫੰਕਸ਼ਨ ਹੁੰਦੇ ਹਨ ਉਹਨਾਂ ਵਿੱਚ ਹਾਸਲ ਕਰਦੇ ਨੇ। ਇਸ ਕਰਕੇ ਮੈਂ ਪੇਰੈਂਟਸ ਨੂੰ ਬੇਨਤੀ ਕਰਦੀ ਹਾਂ ਕਿ 2024-25 ਵਾਸਤੇ ਜਿਹੜਾ ਦਾਖਲਾ ਹੈਗਾ ਉਹ ਸ਼ੁਰੂ ਹੋ ਗਿਆ ਹੈ ਅਤੇ ਦਾਖਲਾ ਜਿਹੜਾ ਹੈ ਵੱਧ ਤੋਂ ਵੱਧ ਸ਼ੁਰੂ ਕਰਾ ਦੇਣ। ਪੇਰੈਂਟਸ ਨੂੰ ਅਪੀਲ ਹੈ ਕਿ ਸਾਡੇ ਸਕੂਲ ਦਾ ਸੈਸ਼ਨ ਆਰੰਭ ਜਿਹੜਾ ਹੈ ਉਹ 3 ਤਰੀਕ ਨੂੰ ਹੋਏਗਾ, ਜਿਸ ਵਿੱਚ ਸੁਖਮਨੀ ਸਾਹਿਬ ਦਾ ਪਾਠ ਅਤੇ ਕੀਰਤਨ ਜਿਹੜੇ ਹਨ ਕਰਾਏ ਜਾਣਗੇ। ਇਸ ਕਰਕੇ ਸਾਰੇ ਪੇਰੈਂਟਸ ਨੂੰ ਪੁਰਜ਼ੋਰ ਅਪੀਲ ਹੈ ਕਿ ਉਹ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ।
ਜੇ ਦੇਖਿਆ ਜਾਵੇ ਦੂਜੇ ਸਕੂਲਾਂ ਨਾਲੋਂ ਜਿਹੜੀ ਸੁਵਿਧਾ ਕੀ ਹੈ ਬੱਚਿਆਂ ਨੂੰ?
ਬੱਚਿਆਂ ਦੀਆਂ ਇੱਥੇ ਵੈਨ ਚਾਰਜਿਸ, ਫੀਸਾਂ ਜਿਹੜੀਆਂ ਹਨ ਬਿਲਕੁਲ ਹੀ ਘੱਟ ਹਨ। ਭਾਵੇਂ ਕਿਸੇ ਵੀ ਸਕੂਲ ਨਾਲ ਕੰਪੈਰੀਜ਼ਨ ਕਰ ਲਿਆ ਜਾਵੇ, ਇਸ ਸਕੂਲ ਦੀਆਂ ਫੀਸਿਸ ਜਿਹੜੀਆਂ ਨੇ ਬਹੁਤ ਹੀ ਜ਼ਿਆਦਾ ਘੱਟ ਪਾਈਆਂ ਜਾਂਦੀਆਂ ਨੇ। ਔਰ ਜਿਹੜੇ ਬੱਚੇ ਮਤਲਬ ਇੱਦਾਂ ਹੈ ਕਿ ਜਿਹੜੇ ਬੱਚੇ ਹੁਸ਼ਿਆਰ ਹੁੰਦੇ ਨੇ, ਉਹਨਾਂ ਨੂੰ ਬਾਬਾ ਜੀ ਵੱਲੋਂ ਜਿਹੜੀ ਹੈ ਉਹਨਾਂ ਦੀ ਫੀਸ ਵੀ ਜਿਹੜੀ ਹੈ ਪੇ ਕੀਤੀ ਜਾਂਦੀ ਹੈ, ਵਜ਼ੀਫਾ ਜਿਹੜਾ ਹੈ ਦਿੱਤਾ ਜਾਂਦਾ ਹੈ ਅਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ। ਠੀਕ ਹੈ।
ਅਜੀਤ ਸਿੰਘ ਦੁਆਰਾ ਇਹ ਸਕੂਲ 33 ਸਾਲ ਪਹਿਲਾਂ ਚਲਾਇਆ ਗਿਆ ਸੀਗਾ। ਅੱਜ 33ਵਾਂ ਜਿਹੜਾ ਇਨਾਮ ਵੰਡ ਸਮਾਰੋਹ ਹੈ ਔਰ ਰਿਜ਼ਲਟ ਡਿਕਲੇਰੇਸ਼ਨ ਸਮਾਰੋਹ ਹੈ, ਉਹਨੂੰ ਕਰਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਔਰ ਇਸ ਦੇ ਵਿੱਚ ਅੱਜ ਨਵੇਂ ਮਿਆਰ ਜਿਹੜੇ ਆ, ਅੱਜ ਆਧੁਨਿਕ ਯੁੱਗ ਦੇ ਨਾਲ ਮੇਲ ਖਾਂਦੇ ਮਿਆਰ ਨੇ ਜਿਹੜੇ, ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਜਿਵੇਂ ਕਿ inter school competition, inter school sports competition। ਔਰ ਸਾਡੇ ਨਾਲ ਇਹ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਬੱਚੇ ਇਸ ਵਾਰੀ ਤਕਰੀਬਨ ਜਿਹੜੇ 50% ਤੋਂ ਉੱਤੇ ਬੱਚੇ ਹੈ, ਉਹਨਾਂ ਦੇ 70 ਜਾਂ 75% ਤੋਂ ਉੱਤੇ ਮਾਰਕਸ ਆਏ ਨੇ। ਔਰ ਇਸੇ ਤਰ੍ਹਾਂ ਹੀ 8 ਬੱਚੇ ਸਾਡੇ ਨੈਸ਼ਨਲ ਲੈਵਲ 'ਤੇ ਖੇਡ ਚੁੱਕੇ ਆ ਔਰ 2 ਸਾਡੇ ਕੋਲ ਬੱਚੇ ਮੈਡਲਿਸਟ ਨੇ। ਔਰ ਇਸੇ ਤਰ੍ਹਾਂ ਹੀ ਮੈਂ ਉਮੀਦ ਕਰਦਾ ਕਿ ਸਕੂਲ ਨਵੀਆਂ ਬੁਲੰਦੀਆਂ ਦੇ ਉੱਤੇ ਪਹੁੰਚੇਗਾ, ਕਿਉਂਕਿ ਬਾਬਾ ਅਜੀਤ ਸਿੰਘ ਉਹਨਾਂ ਦੀ ਮਹਾਰਾਜ ਦੇ ਸਿਰਫ ਦੋ ਹੀ ਦਿਸ਼ਾ ਤੇ ਨਿਰਦੇਸ਼ ਹੁੰਦੇ ਸੀਗੇ, ਇੱਕ ਵਿੱਦਿਆ ਦੇ ਉੱਤੇ, ਇੱਕ ਸਿਹਤ ਦੇ ਉੱਤੇ। ਸਿਹਤ ਦੇ ਉੱਤੇ ਅਸੀਂ 2 ਹਸਪੀਟਲ ਚਲਾ ਰਹੇ ਹਾਂ, ਜਿਹੜਾ ਕਿ ਦੰਦਾਂ ਹਸਪੀਟਲ ਨੂੰ 25 ਸਾਲ ਹੋ ਗਏ, ਉਹਦੀ ਵੀ ਜੁਬਲੀ ਮਨਾ ਕੇ ਹਟੇ ਹਾਂ। ਔਰ ਇਸੇ ਤਰ੍ਹਾਂ ਹੀ ਅੱਖਾਂ ਦਾ ਹਸਪਤਾਲ ਵੀ ਇਸ ਗੁਰੂ ਦਸਮ ਪਾਤਸ਼ਾਹ ਦੇ ਪੁਰਬ 'ਤੇ ਆਰੰਭ ਕੀਤਾ। ਇਸੇ ਤਰ੍ਹਾਂ ਹੀ ਇਹ ਸਕੂਲ ਵੀ ਚੱਲ ਰਿਹਾ ਔਰ ਇਸ ਸਕੂਲ ਦੇ ਵਿੱਚ ਵੀ ਜਿਹੜੀ ਆਉਣੀ ਹੈ ਜਾਂ ਕਾਲਜ ਦੇ ਵਿੱਚ ਜਿਹੜੀ ਆਉਣ ਵਾਲੀਆਂ ਗਤੀਵਿਧੀਆਂ, ਉਹ ਇੱਦਾਂ ਹੀ ਚੱਲਦੀਆਂ ਰਹਿਣ, ਇਹੀ ਕਾਮਨਾ ਕਰਦਾ ਹੋਇਆ ਸ਼ੁਭ ਚਿੰਤਕ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹੰਸਾਲੀ ਸਕੂਲ ਵਿਖੇ ਗੁਰੂ ਹਰਗੋਬਿੰਦ ਸਾਹਿਬ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵਿਖੇ ਜਿਹੜੇ ਰਿਜ਼ਲਟ ਕੱਢੇ ਆ, ਹੁਣੇ ਬਾਬਾ ਪਰਮਜੀਤ ਸਿੰਘ ਜੀ ਸਾਡੇ ਵਿੱਚ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਏ, ਇਹਨਾਂ ਨੂੰ ਪੋਜੀਸ਼ਨਾਂ ਆਈਆਂ, ਉਹਨਾਂ ਨੂੰ ਇਨਾਮ ਦੇ ਕੇ ਗਏ ਨੇ। ਇਹ ਸਕੂਲ ਸੱਚਖੰਡ ਵਾਸੀ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਵੀ ਉਹਦੀ ਦੇਖ ਰੇਖ ਚੱਲ ਰਿਹਾ ਸੀ। ਹੁਣ ਬਾਬਾ ਪਰਮਜੀਤ ਸਿੰਘ ਜੀ ਸਾਡੇ ਜਿਹੜੇ ਹੁਣ ਬਾਬਾ ਜੀ ਆ, ਉਹ ਸਕੂਲ ਸਾਰਾ ਸਟਾਫ, ਸਾਡੀ ਮੈਨੇਜਮੈਂਟ ਬਹੁਤ ਵਧੀਆ ਤਰੀਕੇ ਨਾਲ ਜੋ ਸਾਡਾ ਅੱਜ ਕੱਲ੍ਹ ਰਿਜ਼ਲਟ ਆਇਆ। ਸਾਰੇ ਬੱਚਿਆਂ ਨੂੰ ਅਤੇ ਮਾਂ ਬਾਪ ਨੂੰ, ਜਿਹੜੇ ਬੱਚੇ ਫਸਟ ਸੈਕਿੰਡ ਨੂੰ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ ਸਕੂਲ ਲੱਗਣ ਬਾਰੇ ਬੱਚਿਆਂ ਵਾਸਤੇ?
ਤੇ ਬੈਂਕ ਨੂੰ ਅਸੀਂ ਕਹਿ ਰਹੇ ਹਾਂ ਵੀ ਸਾਡੇ ਸਕੂਲ ਦਾ ਡਿਸਪਲਿਨ ਜਿਹੜਾ ਬੜਾ ਵਧੀਆ ਸਕੂਲ ਹੈ, ਬੱਸਾਂ ਦਾ ਵਧੀਆ ਪ੍ਰਬੰਧ ਹੈ, ਸਾਰੇ ਸਕੂਲ ਦੀ ਬਿਲਡਿੰਗ ਬੜਾ ਵਧੀਆ, ਸਾਰੇ ਸਾਡੇ ਡਰਾਈਵਰ, ਸਾਰੇ ਟੀਚਰ ਬਹੁਤ ਹੀ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਨੇ। ਸਾਰੇ ਮਾਂ ਬਾਪ ਨੂੰ ਕਹਿੰਦੇ ਵੱਧ ਤੋਂ ਵੱਧ ਆਪਣੇ ਬੱਚੇ ਦਾਖਲ ਕਰਾ ਕੇ, ਇਹ ਮਹਾਂਪੁਰਸ਼ਾਂ ਦਾ ਜਿਹੜਾ ਸਕੂਲ ਆ, ਉਹ ਆਪਣੇ ਇਲਾਕੇ ਦੇ ਵਿੱਚ ਵਧੀਆ ਸਕੂਲ ਆ, ਫੀਸਾਂ ਵੀ ਘੱਟ ਹੈ, ਸਾਰਾ ਕੁਛ, ਸਾਰੀਆਂ ਸਹੂਲਤਾਂ ਵਾਧੂ ਆ। ਅਸੀਂ ਇਹੀ ਅਪੀਲ ਕਰਦੇ ਆਪਣੇ ਵੱਧ ਤੋਂ ਵੱਧ ਬੱਚਿਆਂ ਨੂੰ ਦਾਖਲ ਕਰਾਓ। ਬਹੁਤ ਬਹੁਤ ਸਾਰਾ ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।